ਜਿਵੇਂ ਕਿ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਕਾਸੋ ਅਪਰੇਸ਼ਨ ਚਲਾਇਆ ਜਾਂਦਾ, ਜਿਹੜਾ ਕਿ ਡਰੱਗ ਅਬਿਊਜ਼ ਦੇ ਰਿਲੇਟਡ ਹੈ। ਉਹਦੇ ਸੰਦਰਭ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਥਾਣਾ ਬੱਧਨੀ ਦੇ ਵਿੱਚ ਪੈਂਦੇ ਪਿੰਡ ਬੁੱਟਰ, ਰਣੀਆ ਔਰ ਰਾਊਕੇ, ਤਿੰਨਾਂ ਪਿੰਡਾਂ ਦੇ ਵਿੱਚ ਕਾਸੋ ਅਪਰੇਸ਼ਨ ਕੀਤਾ ਗਿਆ। ਟੋਟਲ ਲਗਭਗ ਅਸੀਂ 35 ਘਰਾਂ ਦੀ ਸਰਚ ਕੀਤੀ ਗਈ ਹੈ, ਜਿਸ 'ਚ ਅਸੀਂ ਕਾਫੀ ਫੋਰਸ, ਸਾਡੀ ਟੋਟਲ 84 ਦੇ ਕਰੀਬ ਫੋਰਸ ਦੇ ਨੁਮਾਇੰਦੇ ਹਨ। ਔਰ ਜਿਹੜੇ ਸਾਡੇ ਡਰੱਗਸ ਦੇ ਵਿੱਚ ਆਲਰੇਡੀ ਸਮਗਲਰਸ ਔਰ ਜਿਹੜੇ ਜਿਨ੍ਹਾਂ ਦੀ ਸਾਨੂੰ ਹੌਟ ਸਪੌਟ ਹੈਗੇ ਨਾ ਇਸ ਥਾਣੇ ਦੇ ਤਿੰਨੇ ਪਿੰਡਾਂ ਦੇ, ਉਹਨਾਂ ਨੂੰ ਅਸੀਂ ਕਾਸੋ ਆਪਰੇਸ਼ਨ ਦੇ ਤਹਿਤ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਹੈ ਤੇ ਅਜੇ ਚੱਲ ਰਿਹਾ ਹੈ ਸਾਡਾ ਆਪਰੇਸ਼ਨ। ਉਮੀਦ ਹੈ ਸਾਨੂੰ ਕੁਝ ਨਾ ਕੁਝ ਉਪਲਬਧੀਆਂ ਹੋਣਗੀਆਂ। ਕੁਝ ਆਹ ਜਿਹੜਾ ਅਸੀਂ ਜਿਸ ਘਰ ਦੇ ਕੋਲ ਖੜੇ ਹਾਂ, ਇਹ ਆਲਰੇਡੀ ਇੱਕ ਵੱਡਾ ਸਮਗਲਰ ਹੈ, ਤੋ ਇਹਦੇ ਘਰ ਨੂੰ ਫਰੀਜ਼ ਵੀ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਤੋ ਇਸੇ ਸੰਦਰਭ ਦੇ ਵਿੱਚ ਅੱਜ ਸਾਡਾ ਅਜੇ ਆਪਰੇਸ਼ਨ ਚੱਲ ਰਿਹਾ ਹੈ ਤੇ ਉਮੀਦ ਹੈ ਕਾਫੀ ਸਾਨੂੰ ਰਿਕਵਰੀ ਵੀ ਹੋਏਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।